ਬੱਸ ਨੂੰ ਨਹੀਂ ਕਰੀਦਾ ਹੁੰਦਾ ਇਦਾਂ ਕੋਈ ਉਹ ਬੱਸ ਦਾ ਨਹੀਂ ਕੋਈ ਗੱਲ ਨਹੀਂ ਇਦਾਂ ਕਰਕੇ ਉਹ ਤਾਂ ਦੱਦ ਕੇ ਲੈ ਆ ਆਜੋ ਆਜੋ ਜਿਹੜਾ ਚਲਾ ਰਿਹਾ ਦਾ ਪਿੱਛੇ ਕਰਾਓ ਜੇ ਬੱਸ ਕੋਈ ਚਲਾ ਰਿਹਾ ਆਪਣਾ ਆ ਜਾਓ ਆ ਜਾਓ ਰੋਟੇ ਰੋਟੇ ਇੰਨਾ ਅੰਨਾ ਪਾਸ ਦੀ ਭਾਜੀ ਆਪਣਾ ਮਾੜੀ ਤੁਹਾਡੇ ਬੰਦੇ ਇਹਨਾਂ ਨੂੰ ਮੜਾ ਕਰੋ ਇਹਨਾਂ ਨੂੰ ਤੁਹਾਡੇ ਪਿੱਛੇ ਦੇ ਬੰਦੇ ਮੈਂ ਕਿਹਾ ਮੜਾ ਕਰੋ ਮੜਾ ਓਏ ਜੀ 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 ਜ ਤੇ ਇੱਕ ਉਹਨਾਂ ਦੀ ਪੋਤਰੀ ਸੀ ਤੇ ਇੱਕ ਸਗੀ ਭਾਬੀ ਸੀ ਮੇਰੀ ਨਾਲ ਤੇ ਇੱਕ ਮੋਟਰਸਾਈਕਲ ਤੇ ਹੀ ਤੇ ਉਹ ਪਰਿਵਾਰ ਦੇ ਮੈਂਬਰ ਅਲੱਗ ਐਕਟਿਵ ਆ ਤੇ ਹੀ ਉਹ ਮਤਲਬ ਉਹ ਅਲੱਗ ਹੀ ਐਕਸੀਡੈਂਟ ਇਹਨਾਂ ਦਾ ਹੋਇਆ ਇਹਨਾਂ ਦੇ ਵਿੱਚ ਬੱਸ ਵੱਜੀ ਆਣ ਕੇ ਤੇ ਤਾਈ ਦੇ ਮੁੰਡੇ ਦੀ ਵੀ ਡੈਥ ਹੋ ਗਈ ਆ ਤਾਈ ਦੀ ਵੀ ਡੈਥ ਹੋ ਗਈ ਤੇ ਪੋਤਰੀ ਦੀ ਵੀ ਡੈਥ ਹੋ ਗਈ ਉਹਨਾਂ ਦੀ ਮਤਲਬ ਉਹ ਸਾਰਾ ਪਰਿਵਾਰ ਖਤਮ ਆ ਤੇ ਭਾਬੀ ਉਹਨਾਂ ਦੇ ਨਾਲ ਬੈਠੇ ਤੇ ਭਾਬੀ ਗੰਬੀਰ ਰੋਕ ਮਰ ਜ਼ਖਮੀ ਆ ਜੇ ਕਿਹਨਾਂ ਦੇ ਹੋਏ ਤੁਹਾਡੇ ਰਿਸ਼ਤੇ ਆ ਜੇ ਇਸ ਦਾ ਇਹ ਨੌਰੇ ਮਹੀਨਾ ਕੀ ਹੋਇਆ ਜੇ ਇੱਕ ਪਹਿਲਾ ਸਾਮਾ ਲੈ ਕੇ ਚੱਲੇ ਅਜੇ ਤੇ ਪਹਿਲਾ ਸਾਮਾ ਲੈ ਕੇ ਚੱਲੇ ਤਾਂ ਹੀ ਪ੍ਰਸ਼ਾਸਨ ਤੋਂ ਨੇ ਹੀ ਮੰਗ ਕਰਦੇ ਆ ਕਿ ਜੇ ਡਰਾਈਵਰ ਤੇ ਕਾਨੂੰਨੀ ਕਾਰਵਾਈ ਬੰਦੀ ਕੀਤੀ ਜਾਵੇ ਤਾਂ ਸਾਨੂੰ ਇਨਸਾਫ ਮਿਲੇ ਅੱਡੇ ਤਿੰਨ ਮੌਤਾਂ ਹੋਈਆਂ ਇੱਕ ਜ਼ਖਮੀ ਆ ਡਰਾਈਵਰ ਮੌਕੇ ਦਾ ਫਰਾਰ ਡਰਾਈਵਰ ਮੌਕੇ ਦਾ ਫਰਾਰ ਹੋ ਗਿਆ ਸੀ ਬੱਸ ਵਿੱਚ ਉਸ ਵੇ ਸਕੂਲ ਦੇ ਵਿਦਿਆਰਥੀ ਸੀ ਥਾਲੀ ਬੱਸ ਸੀ ਬੱਸ ਵੇ ਜ ਸਕੂਲ ਦੇ ਵਿਦਿਆਰਥੀ ਸੀ ਬਸ ਸਕੂਲ ਨੂੰ ਜਾਣ ਦੀ ਸੀ ਬੱਸ ਹਾਂਜੀ ਆਮੇ ਤੇ ਰਾਕੀ ਲੱਗਦੇ ਹੈ ਕਿ ਤੇ ਕੀ ਗੱਲਬਾਤ ਹੈ ਸਾਰੀ ਮੇਰੇ ਤਾਏ ਦਾ ਮੁੰਡਾ ਤੇ ਤਾਈ ਆਈ ਤੇ ਜਾਣਿਆ ਭਰਾ ਦੇ ਤੇ ਵੇਸੇ ਉਹ ਸਾਵਾਂ ਲੈ ਕੇ ਜਾਂਦੇ ਆ ਭਰਾ ਦੇ ਥੋੜੇ ਤੇ ਮੈਂ ਗਾੜੀ ਐਕਟਿਵ ਵਾਲੀ ਜਾਂਦੇ ਆ ਅਰੇ ਪੁੰਗੇ ਲੱਗੇ ਜਾ ਕੇ ਐਕਟਿਵ ਹਲਾੜੀ ਮੈਂ ਤੇ ਮੈਂ ਡਿੱਕਾ ਟੈ ਮੇਰੇ ਭਰਾ ਹੁਣੇ ਮਗਰ ਆਉਣਗੇ ਅਰੇ ਮੈਂ ਡੀਰ ਆਏ ਨਹੀਂ ਤੇ ਮੁੰਡੇ ਡੇ ਕਹਣ ਆਏ ਕਹਿੰਦੇ ਮਗਰ ਐਕਸੀਡੈਂਟ ਹੋਇਆ ਵਾ ਤੇ ਮਗਰ ਜਾ ਕੇ ਵੇਖਿਆ ਤੇ ਅੱਜ ਸਾਰੇ ਅਸੀਂ ਨਾ ਬਾਬਾਸਲਾ ਮਾਰ ਕੇ ਭੱਜ ਗਏ ਅੱਛਾ ਅਰ ਬਾਏ ਕੋਈ ਫਰਦਾ ਨਹੀਂ ਅਰ ਬਾਜਰਾ ਬਾਬਸਲਾ ਲਾ ਕੇ ਭੱਜ ਗਿਆ ਫਿਰ ਬੱਸ ਕਿ ਮੈਂ ਲੱਦੇ ਘਰ ਦੇ ਆਪਣੇ ਅੱਛਾ ਅਰ ਬਾਸ ਬਾਬਸਲਾ ਬਾਏ ਇੱਕ ਵੀਰ ਦੇ ਮੈਂ ਥੱਲੇ ਮਾਰ ਕੇ ਉਹਨ ਕਿਹਾ ਬਾਬਸਲਾ ਛੱਡ ਗਿਆ ਅੱਛਾ ਦੇਸ ਕੀ ਦੀ ਦੀ ਹੋਣਾ ਹੈ ਮੇਰੀ ਵੱਡੀ ਮੇ ਦੀ ਤਾਈ ਤਾਈ ਦੇ ਮੁੰਡੇ ਦੀ ਆ ਤਾਈ ਦੀ ਦੀ ਪੋਤਰੀ ਟੋਟਲ ਕਿੰਨੇ ਜਾਣੇ ਸੀ ਟੋਟਲ ਹੈਗੇ ਦੋ ਦੋ ਇੱਕ ਮੁੰਡਾ ਕੁੜੀ ਨਿਕਾ ਆ ਦੇ ਇੱਕ ਤਾਈ ਦਾ ਮੁੰਡਾ ਹੈ ਅੱਛਾ ਇੰਤਾਈ ਮੇਰੀ ਅੱਛਾ ਬਰਾਜੇ ਬਲੇ ਚਾਰ ਜਾਨੇ ਜਿੰਨਾ ਚਾਰ ਅਧਿਕ ਭਾਬੀ ਹੈ ਮੇਰੀ ਚਾਰ ਹੀ ਚਾਰੇ ਜਿੰਨਾ ਦੀ ਮੋਤੋਗੀ ਹਾਂਜੀ ਨਹੀਂ ਤੇ ਇੱਕ ਪਾਪਾ ਭਾਬੀ ਹੈਗੇ ਅੱਛਾ ਤਿੰਨ ਜਣੇ ਦੀ ਮੋਤੋਗੀ ਕਿ ਬੱਚੇ ਪਾ ਗਏ ਹਾਂਜੀ ਕੀ ਮੰਗ ਕਰਦੇ ਤੁਸੀਂ ਮੰਗ ਇਨਸਾਫ ਚਾਹੀਦਾ ਗੱਡੀ ਵਾਲਾ ਮੋਕੇ ਤੇ ਭੱਜ ਗਿਆ ਹਾਂਜੀ ਮੋਕੇ ਤੇ ਲੱਭਿਆ ਨਹੀਂ ਲੱਭਿਆ ਅੱਛਾ ਇੱਕ ਗੱਡੀ ਕੀ ਦੀ ਪਤਾ ਲੱਗਾ ਕੁਛ ਨਹੀਂ ਹੋਈ ਨਹੀਂ ਹਾਂਜੀ ਉਸ ਦਾ ਨੰਬਰ ਲਿਖਿਆ ਸਕੂਲ ਵਾਲਿਆਂ ਦੀ ਆ ਇਹ ਮਾਮਲਾ ਐਕਸੀਡੈਂਟ ਦਾ ਮਾਮਲਾ ਇਹ ਆ ਵੀ ਅੱਜ ਦਾ ਇੱਕ ਸਕੂਲ ਪਾਸਿਆ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸਕੰਦੀ ਸਕੂਲ ਪਿੰਡ ਬਕਰੋਲ ਤੇ ਉਹ ਜਿਹੜੀ ਪਾਸਿਆ ਉਹ ਉਧਰੋਂ ਆ ਰਹੀ ਸੀ ਵਾਪਸ ਇਧਰੋਂ ਸ਼ਹਿਰ ਵੱਲੋਂ ਤੇ ਇਧਰੋਂ ਇੱਕ ਮੋਟਰਸਾਈਕਲ ਹੈਗਾ ਵਾ ਪੀਬੀ 44 ਏਡੀ 6970 ਸਪਲੈਂਡਰ ਆ ਉਹਦੇ ਉੱਤੇ ਨਾ ਇੱਕੋ ਕਰਦੇ ਮਤਲਬ ਇੱਕ ਜੈਂਟਸ ਤੇ ਦੋ ਲੇਡੀਜ਼ ਇੱਕ ਛੋਰਾ ਪਚਾ 3-4 ਸਾਲ ਦਾ ਉਹਨਾਂ ਦੇ ਨਾਲ ਸੀਗਾ ਇਹ ਪਾਸ ਨੇ ਉਹ ਹਿੱਟ ਕੀਤਾ ਵਾ ਬਸ ਇਹ ਟਕਰਾਣਾ ਨਾ ਹੁਣ ਤੱਕ ਇੱਕ ਲੇਡੀ ਸੀ ਤੇ ਇੱਕ ਬੱਚਾ ਤੇ ਇੱਕ ਉਹ ਜਿਹੜੇ ਏਜੰਸੀਆ ਉਹਨਾਂ ਦੇ ਨਾਲ ਚਲਾਉਂਦੇ ਸੀ ਡਰਾਈਵਿੰਗ ਕਰਦੇ ਮੋਟਰਸਾਈਕਲ ਦੀ ਡੈਥ ਹੋ ਚੁੱਕੀ ਆ ਜਿਹੜੀ ਦੂਜੀ ਜਗ੍ਹਾ ਦੀ ਉਹ ਵੀ ਹਾਂ ਤੇ ਜਿਹੜੀ ਬਰੀ ਸੀਰੀਅਸ ਐ ਸੀਰੀਅਸ ਕੰਡੀਸ਼ਨ ਵਿੱਚ ਆ ਉਹ ਅਜੇ ਚੱਲ ਰਿਹਾ ਵਾ ਜਿਹੜੇ ਪਾਸਿਆ ਉਹ ਜਿਹੜਾ ਉਸੇ ਬੱਸ ਵਾਲਾ ਡਰਾਈਵਰ ਆ ਨਾ ਉਹੀ ਇਹਨੂੰ ਮਤਲਬ ਡਰਾਈਵਰ ਦੇ ਜਦੋਂ ਸ਼ਾਇਦ ਉਹਦੇ ਕੋਲ ਲੋਕੀ ਉਸੇ ਬੱਸ ਵਿੱਚ ਹੀ ਲੋਡ ਕਰਕੇ ਇਹਨਾਂ ਨੂੰ ਬਚਾਅ ਵਾਸਤੇ ਇੱਥੇ ਸਭਲਾ ਹਸਪਤਾਲ ਲੈ ਕੇ ਆਇਆ ਹੁਣ ਉਹਨਾਂ ਦਾ ਜਿਹੜਾ ਕਾਨੂੰਨੀ ਕਾਰਵਾਈ ਆ ਚੱਲ ਰਹੀ ਆ ਜਿਸ ਵਾਂਦੇ ਚਾਤੋ ਵਾਤੋ ਵਾਤ ਕਾਨੂੰਨੀ ਕਾਰਵਾਈ ਕਰਕੇ ਸਖਤ ਕਾਰਵਾਈ ਕੀਤੀ ਕਰਕੇ ਜੀ ਡਰਾਈਵਰ ਨੂੰ ਸਜ਼ਾ ਦਵਾਈ ਆ ਉਸ ਵਿੱਚ ਐ ਕੁਝ ਲੋਕਾਂ ਨੇ ਤੇ ਕੁਝ ਵੀ ਕੁੱਸੇ ਜਿਹੋਏ ਲੋਕਾਂ ਨੇ ਨਾ ਮਤਲਬ ਵੀ ਜਿਸ ਸਾਹ ਸਿਵਲ ਅਸਟਾਲ ਵਿੱਚ ਉਹੀ ਪਾਸੇ ਜਿਹੜੀ ਆਈ ਹੈ ਨਾ ਉਹਨੂੰ ਇੱਟਾ ਲੋੜੇ ਮਾਰੇ ਆ ਚਲੋ ਉਹਨਾਂ ਨੂੰ ਪਬਲਿਕਲੀ ਜਾਂ ਪ੍ਰੈਸ ਵਾਲੇ ਮੇਰੇ ਵੀਰਾਂ ਨੇ ਬੜਾ ਸਮਝਾਇਆ ਵਾ ਉਹਨਾਂ ਪ੍ਰੈਸ ਵਾਲੇ ਵੀਰਾਂ ਨੇ ਸਮਝਾ ਆ ਕੇ ਹੋਰ ਲੋਕਾਂ ਨੇ ਕੰਟਰੋਲ ਕਰਕੇ ਤਾਂ ਉਹਨਾਂ ਨੂੰ ਸਮਝਾ ਆ ਕੇ ਤੇ ਭੇਜ ਦਿੱਤਾ ਵਾ ਚਲੋ ਹੁਣ ਉਹ ਇਹ ਪੁਲਿਸ ਕੰਮ ਕਰੀ ਬਾਸਮੂ ਲੈ ਕੇ ਜਾ ਰਹੇ ਹਾਂ ਆਪਾਂ ਕੀ ਕਰਦੇ ਇਹ ਕਟੇਰਾ ਆਪਾਂ ਕਰ ਵਿਚਾਰੀ ਜਿਹੜਾ ਬਾਸਮੂ ਪਿੱਛੇ ਕਰਕੇ ਅਸੀਂ ਥਾਣੇ ਖੰਡੀ ਚੋਂ ਤੇ ਚਲੋ ਵੀ ਦੇ ਵਿੱਚ ਉਹ ਨਹੀਂ ਉਹ ਨਾ ਛੱਡ ਦਿੱਤੀ ਚਲੋ ਕੋਈ ਗੱਲ ਨਹੀਂ ਬਾਕੀ ਇਹਦੇ ਵਿੱਚ ਸਾਰਾ ਮਾਮਲਾ ਜਿਹੜਾ ਵਾ ਘਾਰਵੀ ਜਿਹੜੀ ਲਗਾਤਾਰ ਜਾਰੀ ਆ ਸਾਰੀ ਪੋਰਸ ਵਿੱਚ ਆਈ ਹੋਈ ਆ ਜਲਦੀ ਤੋਂ ਜਲਦੀ ਉਹਨਾਂ ਦਾ ਪੂਰਨ ਸਮਾਪਨ ਕਰਾ ਕੇ ਕੂਲ ਬੰਦ ਕਰਨ ਦੇ ਇਹ ਬਿਲਕੁਲ ਕਿਹਾ ਵਾ ਕਿ ਇਹ ਜੀ ਉਮਰਿਆ ਕੀ ਇਹਦਾ লাইਸੈਂਸ ਆ ਕਿਉਂ ਹੀ ਹੋਇਆ ਵਾ ਇਸ ਵੱਧ ਵਿੱਚ ਜੋ ਸਕੂਲ ਆ ਰਿਆਂ ਤੇ ਵੀ ਇਹ ਕੋਈ ਕਾਰਵਾਈ ਬੰਦ ਹੂ ਉਹਦੀ ਵੀ ਉਹਨਾਂ ਦਾ ਵੀ ਇਸ ਵਿੱਚ ਕੋਈ ਲਿਆਜ ਨਹੀਂ ਕੀਤਾ ਜਾਊਗਾ ਜੇਕਰ ਉਹਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਜੇ ਉਹ ਫਾਰਮੈਟਿਚ ਨਾ ਪੂਰੀਆਂ ਕਰਦੇ ਹੋਏ ਉਹਨਾਂ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਊਗਾ